ਛੋਟੇ ਸਾਹਿਬਜ਼ਾਦਿਆਂ ਨੂੰ ਤੁਸੀਂ ਵੀਰ ਬਾਲਕ ਪੇਸ਼ ਕਰਨਾ ਚਾਹੁੰਦੇ ਹੋ?
ਉਸ 'ਚ ਗਲਤ ਕੀ ਹੈ? ਉਹ ਬੱਚੇ ਸੀ, ਉਹ ਬਾਲਕ ਕਹਤੇ ਉਹਨਾਂ ਨੂੰ, ਬਾਲ ਕਹਤੇ, ਉਹ ਵੀਰ ਸੀ, ਬਹਾਦਰ ਸੀਗੇ, ਉਸ 'ਚ ਗਲਤ ਕੀ ਹੈ? ਹਾਂ
ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਆਰਐਸਐਸ ਬੜੇ ਕਰੀਨੇ ਦੇ ਨਾਲ ਇਸ ਖੇਡ ਨੂੰ ਖੇਡਦੀ ਹੈ।
ਹੂੰ
ਇਹ ਪਹਿਲਾਂ ਤਾਂ ਸਾਨੂੰ ਆਰਐਸਐਸ ਦੇ ਮਾਈਂਡਸੈਟ ਨੂੰ ਸਮਝਣਾ।
ਨਹੀਂ, ਹਿੰਦੀ 'ਚ ਕੋਈ ਬੰਦਾ ਜਿਹੜਾ ਹਿੰਦੀ ਬੋਲਦਾ, punjabi ਨਹੀਂ ਜਾਣਦਾ, ਉਹ ਵੀਰ ਬਾਲਕ ਹੀ ਕਹੇਗਾ ਨਾ ਉਹਨਾਂ ਨੂੰ।
ਨਹੀਂ,
ਇਹ 'ਚ ਗਲਤ ਕੀ ਹੈ?
ਇਹ ਬਾਲਕ ਬਿਲਕੁਲ ਡਿਗਨਿਟੀ ਖਤਮ ਹੋਈ।
ਉਹਨਾਂ ਦੀ ਡਿਗਨਿਟੀ ਤਾਂ ਨਹੀਂ ਖਤਮ ਹੋ ਜਾਏਗੀ ਉਸ ਨਾਲ?
ਅਸੀਂ ਹਰ ਬਿਲਕੁਲ ਖਤਮ ਹੋਇਆ।
ਉਹਨਾਂ ਦਾ ਸੈਕਰੀਫਾਈਸ, ਬਲੀਦਾਨ ਤਾਂ ਨਹੀਂ ਕੋਈ ਘਟ ਜਾਏਗਾ ਉਹਦੇ ਨਾਲ?
ਉਹ ਬਿਲਕੁਲ ਤੁਸੀਂ ਹਕੀਕਤ ਰਾਏ ਦੇ ਨਾਲ ਮਿਲਾਉਣਾ ਚਾਹੁੰਦੇ ਹੋ ਨਾ, ਜਾਂ ਵੀਰ ਸਾਵਰਕਰ ਹੈ ਉਹਨਾਂ ਦਾ, ਤੁਸੀਂ ਵੀਰ ਸਾਵਰਕਰ ਤੇ ਵੀਰ ਬਾਲਕ ਨਾਲ ਖੜਾ ਕਰਨਾ ਚਾਹੁੰਦੇ ਹੋ। ਕਿਸ ਤਰ੍ਹਾਂ ਕੋਈ ਸਿੱਖ ਸਹਿ ਜਾਏਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਨੇ।
ਇਹਨਾਂ ਨੂੰ ਭਾਰਤ ਰਤਨ ਤੇ ਤੁਹਾਨੂੰ ਇਤਰਾਜ਼ ਕਿਉਂ ਹੈ?
ਮੈਨੂੰ ਭਾਰਤ ਰਤਨ ਤੇ ਇਸ ਕਰਕੇ, ਜਦ ਇੱਕ ਬੰਦਾ ਕਨਫੈਸ ਕਰ ਰਿਹਾ ਕਿ ਬਲੂ ਸਟਾਰ ਆਪਰੇਸ਼ਨ ਸਾਡੇ ਪ੍ਰੈਸ਼ਰ ਨਾਲ ਹੋਇਆ, ਇਹਦਾ ਮਤਲਬ ਹੈ ਕਿ ਤੁਸੀਂ ਪੂਰੇ ਦੇ ਪੂਰੀ ਕੌਮ ਨੂੰ, ਜਿਸ ਕੌਮ ਨੇ ਆਜ਼ਾਦੀ ਦੀ ਲੜਾਈ ਅੱਗੇ ਹੋ ਕੇ ਲੜੀ, ਉਸ ਕੌਮ ਨੂੰ ਤੁਸੀਂ ਫਾਹੇ ਟੰਗ ਕੇ ਤੇ ਤੁਸੀਂ ਭਾਰਤ ਰਤਨ ਦੇ ਰਹੇ, ਤਾਂ ਮਤਲਬ ਸਾਡੇ ਜ਼ਖਮਾਂ ਨੂੰ। ਨਾਨਾ ਜੀ ਦੇਸ਼ਮੁਖ ਨੇ ਜਿਸ ਨੇ 1984 ਦੇ ਦੰਗਿਆਂ ਨੂੰ ਵੀ ਠੀਕ ਸਮਝਿਆ ਤੇ ਬਲੂ ਸਟਾਰ ਆਪਰੇਸ਼ਨ ਨੂੰ ਵੀ ਠੀਕ ਸਮਝਿਆ। ਰਾਹੁਲ ਗਾਂਧੀ ਵੀ ਇਸ ਗੱਲ ਨੂੰ ਐਕਸੈਪਟ ਕਰ ਰਿਹਾ ਕਿ ਅੱਜ ਵੀ ਕਾਂਗਰਸ ਵਿੱਚ ਆਰਐਸਐਸ ਦੇ ਲੋਕ ਬੈਠੇ।
ਤੁਸੀਂ ਕਹਿ ਰਹੇ ਹੋ ਮੁਸਲਮਾਨਾਂ ਨਾਲ ਪ੍ਰਧਾਨ ਮੰਤਰੀ ਨਫ਼ਰਤ ਕਰਦੇ ਆ, ਜਿਹੜਾ ਤਿੰਨ ਤਲਾਕ ਦਾ ਉਹਨਾਂ ਦੀ ਮੁਸਲਮਾਨ ਔਰਤਾਂ ਦੇ ਹੱਕ 'ਚ ਫੈਸਲਾ ਕੀਤਾ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਫਿਰ? ਇਹ ਵੀ ਗਲਤ ਲੱਗਿਆ ਤੁਹਾਨੂੰ?
ਤਿੰਨ ਤਲਾਕ ਨਾਲ ਬੰਦੇ ਨੂੰ ਤੁਸੀਂ ਕ੍ਰਿਮੀਨਲ ਬਣਾਤਾ। ਤੁਸੀਂ ਪੱਕੇ ਤੌਰ ਦੇ ਉੱਤੇ ਹਰ ਮੁਸਲਮਾਨ ਨੂੰ ਕ੍ਰਿਮੀਨਲ ਕੇਸ ਉਹਦੇ ਉੱਤੇ ਲਗਾਉਣਾ ਚਾਹੁੰਦੇ ਹੋ।
ਸਟੈਂਪ ਲਾਤੀ, ਠੱਪਾ ਲਾਤੇ ਪੂਰਾ ਨੂੰ।
ਹਾਂ, ਠੱਪਾ ਹੀ ਲਗਾਤਾ ਨਾ ਤੁਸੀਂ। ਕਿਤਨੇ ਘਰਾਂ 'ਚ ਤਿੰਨ ਤਲਾਕ ਹੋ ਰਹੇ ਨੇ ਤੇ ਕਿਤਨੇ ਵਿਆਹ ਹੋ ਰਹੇ ਨੇ? ਪਹਿਲਾਂ ਤਾਂ ਤੁਸੀਂ ਇਲੈਕਸ਼ਨ ਆਪਣੇ ਫਾਰਮਾਂ 'ਚ ਕਦੇ ਲਿਖਿਆ ਨਹੀਂ ਕਿ ਉਹ ਮੈਂ ਵਿਵਾਹਿਤ ਹਾਂ ਕਿ ਨਹੀਂ ਹਾਂ। ਜਦੋਂ ਪ੍ਰੈਸ਼ਰ ਬਿਲਟ ਆਇਆ ਤੇ ਤੁਸੀਂ ਵਿਵਾਹਿਤ ਕਰਤਾ, ਤੇ ਫਿਰ ਤੁਸੀਂ ਉਹਦੇ ਨਾਲ ਕੀ ਰਚਨਾ ਕਰ ਰਹੇ ਹੋ?
ਉਹ ਨਿੱਜੀ ਜ਼ਿੰਦਗੀ ਹੈ, ਉਹਦੇ ਨਾਲ ਦੇਸ਼ ਦਾ ਤਾਂ ਕੋਈ ਤਾਲੁਕ ਨਹੀਂ।
ਇਹ ਅੱਜ
ਉਹ ਤਾਂ ਨਿੱਜੀ ਜ਼ਿੰਦਗੀ ਹੈ, ਕਿਸੇ ਵੀ ਪੋਲੀਟੀਸ਼ੀਅਨ ਦੀ ਹੋ ਸਕਦੀ ਹੈ।
ਤੇ ਫਿਰ ਤਿੰਨ ਤਲਾਕ ਜਦੋਂ ਤੁਸੀਂ ਉਹਨਾਂ ਦੀ ਵੀ ਨਿੱਜੀ ਜ਼ਿੰਦਗੀ
ਉਹ ਤਾਂ ਕਿਸੇ ਔਰਤ ਦੀ ਜ਼ਿੰਦਗੀ ਹੋ ਗਈ ਨਾ, ਲੈ ਚਾਰ ਬੱਚੇ ਜੰਮੇ, ਆਦਮੀ ਨੇ ਗੁੱਸੇ 'ਚ ਤਿੰਨ ਵਾਰੀ ਤਲਾਕ ਕਿਹਾ ਤੇ ਅਗਲੀ ਨੂੰ ਛੱਡ ਤਿਆ। ਉਹ ਤਾਂ ਇੱਕ ਦੇਸ਼ ਦੀ ਨਾਗਰਿਕ ਹੈ, ਉਹ ਤਾਂ ਸਰਕਾਰ ਨਹੀਂ ਸੋਚਣਾ। ਅਯੋਧਿਆ ਮੰਦਿਰ ਸਾਡੇ ਦੇਸ਼ ਲਈ ਬਹੁਤ ਕੁਝ ਹੈ ਜਾਂ ਸਭ ਕੁਝ ਹੈ?
ਮੈਂ ਇਹ ਸਮਝਦਾ ਇਹ ਇਸ਼ੂ ਹੀ ਨਹੀਂ ਸੀ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਆਪ ਹੀ ਯਜਮਾਨ ਬਣ ਕੇ ਤੇ ਉੱਥੇ ਹਵਨ ਕਰਵਾ ਰਿਹਾ ਹੋਵੇ, ਫਿਰ ਤੁਸੀਂ ਓਥ ਕਿਹੜੀ ਗੱਲ ਦੀ ਲਈ ਸੀ? ਕਿਹੜੇ ਕਨਸਟੀਟਿਊਸ਼ਨ ਦੀ ਓਥ ਲਈ? ਇਸ ਕਨਸਟੀਟਿਊਸ਼ਨ ਦੀ ਓਥ ਲਈ ਕਿ ਤੁਸੀਂ ਯਜਮਾਨ ਬਣੋਗੇ ਮੰਦਿਰ ਦਾ?
ਸਾਡੇ ਦੇਸ਼ ਦੀ ਫਿਜ਼ਾ ਚੋਣਾਂ ਦੇ ਵਿੱਚ ਰੰਗੀ ਹੋਈ ਹੈ। ਮੁੱਖ ਤੌਰ ਤੇ ਗੱਲ ਕਰ ਲਈਏ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਆਪਣੇ ਉਮੀਦਵਾਰ ਖੜੇ ਕਰ ਰਹੀਆਂ ਨੇ। ਇੱਕ ਵਾਰ ਫੇਰ ਅਸੀਂ ਸਿਆਸੀ ਤਾਕਤ ਹਾਸਲ ਕਰੀਏ ਤੇ ਦੇਸ਼ ਦੀ ਸੱਤਾ ਸੰਭਾਲੀਏ। ਕਿ ਵਾਕਈ ਹੀ ਭਾਜਪਾ ਜਿਹੜੀ ਹੈ ਧਰਮ ਦੀ ਰਾਜਨੀਤੀ ਕਰ ਰਹੀ ਹੈ, ਮੁਸਲਮਾਨਾਂ ਨਾਲ ਬਹੁਤ ਜ਼ਿਆਦਾ ਨਫ਼ਰਤ ਹੈ? ਕਿ ਵਾਕਈ ਹੀ ਕਾਂਗਰਸ ਸਾਕਾ ਨੀਲਾ ਤਾਰਾ ਲਈ ਜ਼ਿੰਮੇਵਾਰ ਹੈ? ਆਲ ਇੰਡੀਆ ਪੀਸ ਮਿਸ਼ਨ ਦੇ ਮੁਖੀ ਦਇਆ ਸਿੰਘ, ਜੋ ਖੁਦ ਵੀ ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਇੱਕ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਚੋਣਾਂ ਲੜਨ ਜਾ ਰਹੇ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨੇ। ਸਰਦਾਰ ਦਇਆ ਸਿੰਘ ਜੀ, ਸਵਾਲ ਇਹੀ, ਤੁਸੀਂ ਬੜਾ ਠੋਕ ਕੇ ਕਹਿ ਰਹੇ ਹੋ ਕਿ ਮੋਦੀ ਤੇ ਕੇਜਰੀਵਾਲ ਵੀ ਇੱਕੋ ਹੀ ਹੈ, Punjab ਨੂੰ ਉੱਡਦਾ Punjab ਤੋਂ ਲੈ ਕੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਇਹ ਲੈ ਗਏ, ਤੇ ਵਾਕਈ ਕਹਿ ਲਓ ਵੀ ਇਹ ਧਰਮ ਦੀ ਰਾਜਨੀਤੀ ਭਾਜਪਾ ਸ਼ੁਰੂ ਤੋਂ ਕਰਦੀ ਆ ਰਹੀ ਹੈ?
ਹਾਂਜੀ, ਮੈਂ ਇਹ ਕਹਿਣਾ ਕਿ ਮਨਮੋਹਨ ਸਿੰਘ ਦੀ ਸਰਕਾਰ 145 ਦੇ ਆંકੜੇ ਨਾਲ ਬਣੀ 2004 ਵਿੱਚ।
ਮਨਮੋਹਨ ਸਿੰਘ ਇੱਕ ਐਸਾ ਪਰਸਨੈਲਿਟੀ ਆਈ, ਉਹ ਆਰਥਿਕ ਤੌਰ ਤੇ ਤਾਂ ਸੀ, ਪਰ ਉਸਨੇ ਸਿੱਖ ਤੇ ਮੁਸਲਮਾਨ ਜਿਹੜਾ ਕਾਂਗਰਸ ਤੋਂ ਟੁੱਟਿਆ ਸੀ ਉਸ ਨੂੰ ਲਿਆ ਕੇ ਆਪਣੇ ਨਾਲ ਜੋੜਿਆ ਤੇ ਸਭ ਤੋਂ ਪਹਿਲਾਂ ਅੱਜ ਦੇ ਪਹਿਲੇ ਵਾਰੀ ਇੱਕ ਐਸਾ ਪ੍ਰਧਾਨ ਮੰਤਰੀ ਸੀ ਜਿਸ ਨੇ ਸਿੱਖਾਂ ਦੇ ਕੋਲੋਂ ਮਾਫੀ ਮੰਗੀ on the floor of the house parliament ਤੋਂ ਕਿ ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ ਉਹਦੇ ਲਈ ਅਸੀਂ ਮਾਫੀ ਟੈਂਡਰ ਕਰਦੇ ਹਾਂ, ਤੇ ਸਿੱਖ ਤੇ ਮੁਸਲਮਾਨ ਉਹਨਾਂ ਦੇ ਨਾਲ ਆ ਗਏ। ਤੇ 2009 ਵਿੱਚ ਜਦੋਂ ਚੁਣਾਵ ਹੋਏ ਤੇ ਉਹੀ ਮਨਮੋਹਨ ਸਿੰਘ ਜਿਹੜਾ 145 ਨਾਲ ਆਇਆ ਸੀ, ਉਹਦੀਆਂ 2009 ਵਿੱਚ 206 ਸੀਟਾਂ ਆ ਗਈਆਂ, ਇੱਕ 8 ਸੀਟਾਂ ਦਾ ਫਰਕ ਪਿਆ। ਉਹਦੇ ਮੁਕਾਬਲੇ ਦੇ ਉੱਤੇ ਨਰਿੰਦਰ ਮੋਦੀ ਨੇ ਸਾਰੇ ਹੀ ਆਂਕੜੇ ਮਾਰੇ, ਸਾਰੇ ਹੀ ਤਜਰਬੇ ਕੀਤੇ ਤੇ ਉਹਨਾਂ ਨੂੰ 2014 ਵਿੱਚ 31% ਵੋਟ ਮਿਲੇ, ਸੀਟਾਂ ਮਿਲੀਆਂ 114, ਜਿਹੜੀ 282 ਨੇ ਉਹਨਾਂ 'ਚੋਂ 168 ਜਿਹੜੇ ਨੇ ਸੀਟਿੰਗ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਉਧਰ ਟਰਾਂਸਫਰ ਹੋਏ ਤੇ 282 ਮਿਲੇ।
ਕਾਂਗਰਸ ਜਾਂ ਭਾਜਪਾ ਦੋਨਾਂ ਚੋਂ ਸੰਪਰਦਾਇਕ ਪਾਰਟੀ ਕਿਹੜੀ ਹੈ?
ਮੈਂ ਇਹ ਸਮਝਦਾ ਕਿ 1977 ਤੋਂ ਬਾਅਦ ਜਦੋਂ ਸੰਜੇ ਗਾਂਧੀ ਮੰਚ ਤੇ ਆਇਆ ਤੇ ਇਹ ਜਿਹੜੇ ਲੋਕ RSS ਦੇ ਲੋਕ ਸਨ ਉਹ ਥੈਲੇ ਚੁੱਕ ਕੇ ਘੁੰਮਦੇ ਸਨ। ਸੰਜੇ ਗਾਂਧੀ ਨੇ ਉਸ ਨੂੰ ਜੀਪਾਂ ਦਿੱਤੀਆਂ, ਤੁਰਕਮਾਨ ਗੇਟ ਹੋਇਆ, ਤੁਰਕਮਾਨ ਗੇਟ ਦੇ ਨਾਲ ਸਾਰੀ ਹੀ RS ਨੇ ਕਾਂਗਰਸ ਨੂੰ ਹੜਪ ਲਿਆ। ਕਾਂਗਰਸ ਪੂਰੀ ਤਰ੍ਹਾਂ 1980 ਤੋਂ ਪੂਰੀ ਤਰ੍ਹਾਂ RSS ਹੀ ਕਾਂਗਰਸ ਬਣੀ।
ਨਰੋਲ ਹੁਣ ਕਾਂਗਰਸ ਨਹੀਂ ਰਹੀ, ਉਹ RSS ਦੇ ਪ੍ਰਭਾਵ ਹੇਠ ਹੈ।
ਉਹ ਕਾਂਗਰਸ 1980 ਦੀ ਜਿਹੜੀ ਉਹ RSS ਦੇ ਥੱਲੇ ਬਣੀ। ਮੈਂ ਹੁਣ ਦੀ ਗੱਲ ਇਸ ਕਰਕੇ ਥੋੜ੍ਹਾ ਜਿਹਾ ਬਾਅਦ ਵਿੱਚ ਦੱਸ ਦਿਆਂਗਾ। RSS ਦੇ ਪ੍ਰਭਾਵ ਥੱਲੇ ਆ ਗਏ। 1980 ਦੇ ਜਿਹੜੇ ਇਲੈਕਸ਼ਨ ਨੇ, 1980 ਦੇ ਇੰਦਰਾ ਗਾਂਧੀ ਦੁਬਾਰਾ ਜਿੱਤ ਕੇ ਆਈ ਤੇ ਉਸ ਤੋਂ ਬਾਅਦ ਜਿਹੜੀ ਭਾਜਪਾ ਨੇ ਆਪਣੀ ਪਹਿਲੀ ਮੀਟਿੰਗ ਕੀਤੀ, ਜਦੋਂ ਉਹਨਾਂ ਨੇ ਚੰਦਰ ਸ਼ੇਖਰ ਜੀ ਨੇ ਕਿਹਾ ਕਿ ਡਿਊਲ ਮੈਂਬਰਸ਼ਿਪ ਨਹੀਂ ਰੱਖ ਸਕਦੇ, ਤੇ ਉਹਨਾਂ ਨੇ ਆਪਣੀ ਪਾਰਟੀ BJP ਬਣਾਈ। BJP ਬਣਾ ਕੇ ਉਹਨਾਂ ਨੇ ਦੋ ਗੇਮ ਖੇਡੀਆਂ, ਇੱਕ ਪਾਸੇ ਤਾਂ ਆਪਣੀ ਪਾਰਟੀ ਕ੍ਰੀਏਟ ਕਰ ਲਈ, ਦੂਸਰੇ ਪਾਸੇ ਕਾਂਗਰਸ ਨੂੰ ਵੀ RSS ਹੀ ਕਾਂਗਰਸ ਬਣਾ ਦਿੱਤਾ। ਨਤੀਜਾ 1982 ਤੋਂ ਲੈ ਕੇ 84 ਤੱਕ ਕਾਂਗਰਸ ਨਾਂ ਦੀ ਕੋਈ ਚੀਜ਼ ਨਹੀਂ ਸੀ, ਉਹ RSS ਦੀ ਸੀ।
ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਗੱਲ ਕਰ ਲਈਏ, ਇੱਕ ਦਹਾਕਾ ਉਹਨਾਂ ਨੂੰ ਵੀ ਹੋ ਗਿਆ PM ਬਣੇ ਨੂੰ। ਪਿੱਛੇ ਜਿਹੇ ਉਹਨਾਂ ਦੀ ਇੱਕ ਬੁੱਕ ਆਈ ਸੀਗੀ, ਸਾਡੀ ਜੋ IB ministry ਹੈ ਉਹਨੇ ਛਾਪੀ ਸੀ, ਕਿਤਾਬ ਦਾ ਨਾਂ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਿੱਖਾਂ ਨਾਲ ਰਿਸ਼ਤਾ। ਤੁਸੀਂ ਕਿਸ ਆਧਾਰ ਤੇ ਕਹਿੰਦੇ ਹੋ? ਪ੍ਰਧਾਨ ਮੰਤਰੀ ਤਾਂ ਬੁੱਕ ਛਾਪ ਕੇ ਦੱਸ ਰਿਹਾ ਕਿ ਮੇਰਾ ਸਿੱਖਾਂ ਨਾਲ ਕਿਹੋ ਜਿਹਾ ਰਿਸ਼ਤਾ ਹੈ, ਤੇ ਤੁਸੀਂ ਕਹਿੰਦੇ ਹੋ ਵੀ ਨਫ਼ਰਤ ਹੈ।
ਨਹੀਂ, ਉਹ ਤਾਂ ਚੰਗੀ ਗੱਲ ਹੈ ਕਿ ਉਸਨੇ ਕਿਤਾਬ ਛਾਪਤੀ ਤੇ ਉਸਨੇ ਜਿਹੜੀ ਆਪਣੀ ਗੱਲ ਕਹੀ ਹੈ ਕਿ ਸ਼ਾਇਦ ਉਹ ਆਪਣੀ ਗੱਲ ਨੂੰ ਐਕਸਪ੍ਰੈਸ ਕਰਨਾ ਚਾਹੁੰਦੇ ਨੇ, ਪਰ ਸਾਡਾ ਉਹਨਾਂ ਤੇ ਸਵਾਲ ਹੈ ਕਿ ਉਹ ਅਗਰ ਇਤਨੇ ਹੀ ਆਪਣੇ ਆਪ ਨੂੰ ਨਜ਼ਦੀਕੀ ਸਮਝਦੇ ਨੇ ਤੇ 1975 ਜਿਹੜੇ ਉਹ ਸਿੱਖ ਸਨ ਬਣੇ ਹੋਏ ਤੇ 1982 ਦਾ ਉਹ ਪੇਸ਼ ਕਰ ਦੇਣ, ਇਨਕੁਆਇਰੀ ਕੰਡਕਟ ਕਰਕੇ ਤੇ ਪੇਸ਼ ਕਰ ਦੇਣ ਕਿ ਉਹ ਸਿੱਖਾਂ ਨੇ ਕੀਤੇ ਸੀ ਜਾਂ ਸਿੱਖਾਂ ਨੇ ਨਹੀਂ ਕੀਤੇ ਸੀ।
ਉਹ ਸਾਡੇ ਤੇ ਕਿਉਂ ਨਹੀਂ ਕਰਦੇ? ਦੂਸਰੀ ਗੱਲ ਇਹ ਹੈ ਕਿ ਤੁਸੀਂ ਸਿੱਖਾਂ ਦੇ ਨਾਲ ਕਿਹੜੀ ਅਹਿਮੀਅਤ ਕਰਦੇ ਹੋ ਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਤੁਸੀਂ ਵੀਰ ਬਾਲਕ ਪੇਸ਼ ਕਰਨਾ ਚਾਹੁੰਦੇ ਹੋ?
ਉਸ 'ਚ ਗਲਤ ਕੀ ਹੈ? ਉਹ ਬੱਚੇ ਸੀ, ਉਹ ਬਾਲਕ ਕਹਤੇ ਉਹਨਾਂ ਨੂੰ, ਬਾਲ ਕਹਤੇ, ਉਹ ਵੀਰ ਸੀ, ਬਹਾਦਰ ਸੀਗੇ, ਉਸ 'ਚ ਗਲਤ ਕੀ ਹੈ?
ਮੈਂ ਇੱਕ ਗੱਲ ਦਾ ਨਾ ਨਾ, ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਆਰਐਸਐਸ ਬੜੇ ਕਰੀਨੇ ਦੇ ਨਾਲ ਇਸ ਖੇਡ ਨੂੰ ਖੇਡਦੀ ਹੈ।
ਹਿੰਦੀ 'ਚ ਵੀਰ ਹੀ ਕਿਹਾ ਜਾਏਗਾ ਬਹਾਦਰ ਨੂੰ, ਹਾਂ, ਬੱਚੇ ਨੂੰ ਬਾਲ ਹੀ ਕਿਹਾ ਜਾਏਗਾ। ਤੇ ਦਿਵਸ ਹੋ ਗਿਆ ਉਹਨਾਂ ਦੇ ਨਾਂ ਦਾ ਦਿਨ। ਹਾਂ, ਹੂੰ ਹੂੰ ਹੂੰ
ਇਹ ਪਹਿਲਾਂ ਤਾਂ ਸਾਨੂੰ ਆਰਐਸਐਸ ਦੇ ਮਾਈਂਡਸੈਟ ਨੂੰ ਸਮਝਣਾ ਚਾਹੀਦਾ।
ਹੂੰ ਤੁਸੀਂ ਉਹ ਇਨਜਸਟੀਫਾਈ ਕਰੋ ਵੀਰ ਬਾਲ ਦਿਵਸ ਨੂੰ ਵੀ ਇਹ ਸ਼ਬਦ ਨਹੀਂ ਢੁਕਦਾ।
ਉਹ ਤੁਹਾਨੂੰ ਉੱਥੇ ਲੈ ਕੇ ਜਾਣਾ ਚਾਹੁੰਦੇ। ਮੈਂ ਬਈ ਉਹ ਸਾਹਿਬਜ਼ਾਦੇ ਨੇ, ਉਹਨਾਂ ਨੂੰ ਵੀਰ ਬਾਲਕ ਕਹਿ ਕੇ ਤੁਸੀਂ ਹਕੀਕਤ ਰਾਏ ਨਾਲ ਕਿਉਂ ਜੋੜਨਾ?
ਸਾਹਿਬਜ਼ਾਦਾ ਉਰਦੂ ਭਾਸ਼ਾ ਦਾ ਸ਼ਬਦ ਹੈ, ਹਰ ਰਾਜੇ ਦੇ ਬੱਚੇ ਨੂੰ ਸਾਹਿਬਜ਼ਾਦਾ ਕਿਹਾ ਜਾਂਦਾ ਹੈ, ਰਾਜਕੁਮਾਰ ਨੂੰ ਉਰਦੂ 'ਚ।
ਮੈਂ ਇਹ ਗੱਲ ਕਹਿਣਾ, ਮੈਂ ਕਹਿੰਦਾ ਕਿ ਅੱਜ ਅਸੀਂ ਆਪਣੇ ਬੱਚਿਆਂ ਨੂੰ ਵੀ ਤੇ ਸਾਨੂੰ ਮੈਂ ਕਹਿੰਦਾ ਕਿ ਸਾਡੇ ਬੱਚੇ ਵਾਸਤੇ ਵੀ ਕੋਈ ਕਹੇਗਾ ਉਹ ਮਿਲਣਾ ਤੁਹਾਡੇ ਸਾਹਿਬਜ਼ਾਦੇ ਨੂੰ ਮਿਲੇ ਸੀ।
ਉਸ ਟਾਈਮ ਵੀ ਫਾਰਸੀ ਚੱਲਦੀ ਸੀ ਗੁਰੂ ਸਾਹਿਬ ਦੇ ਟਾਈਮ, ਇਸ ਕਰਕੇ ਉਹ ਸਾਹਿਬਜ਼ਾਦੇ ਸੀ।
ਅੱਜ ਵੀ ਅਸੀਂ ਕਹਿੰਦੇ ਹਾਂ ਇਹ ਕੋਈ, ਹਾਂ, ਇਹ ਉਹ ਸੁਭਾਵਿਕ ਹੈ।
ਹਾਂ, ਜਨਰਲ ਕਹਿ ਦਿੰਦੇ ਆ, ਸੁਭਾਵਿਕ ਹੈ।
ਮਤਲਬ ਇਹ ਨਹੀਂ ਮੈਂ ਕਹਿ ਰਿਹਾ ਕਿ ਸਵਾਲ ਇਹ ਹੈ ਕਿ ਕੋਈ ਐਸੀ ਸਿਚੁਏਸ਼ਨ ਹੁੰਦੀ ਹੈ, ਉਹਨਾਂ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਨੂੰ, ਉਹਨਾਂ ਨੂੰ ਵੀਰ ਬਾਲਕ ਕਹਿ ਕੇ ਅਤੇ ਸਾਹਿਬਜ਼ਾਦਿਆਂ ਤੋਂ ਅਲੱਗ ਕਰਕੇ ਹਰ ਸਿੱਖ ਦੇ ਮਨ ਵਿੱਚ ਉਹ ਨਹੀਂ,
ਹਾਂ, ਇਸ ਲਈ ਹਿੰਦੀ 'ਚ ਕੋਈ ਬੰਦਾ ਜਿਹੜਾ ਹਿੰਦੀ ਬੋਲਦਾ, ਪੰਜਾਬੀ ਨਹੀਂ ਜਾਣਦਾ, ਉਹ ਵੀਰ ਬਾਲਕ ਹੀ ਕਹੇਗਾ ਨਾ ਉਹਨਾਂ ਨੂੰ।
ਇਹ ਸਵਾਲ ਇਹ ਨਹੀਂ ਹੈ ਕਿ ਉਹ ਵੀਰ ਬਾਲਕ, ਬਿਲਕੁਲ ਡਿਗਨਿਟੀ ਖਤਮ ਹੋਏਗੀ।
ਇਹ 'ਚ ਗਲਤ ਕੀ ਹੈ? ਉਹਨਾਂ ਦੀ ਡਿਗਨਿਟੀ ਤਾਂ ਨਹੀਂ ਖਤਮ ਹੋ ਜਾਏਗੀ ਉਸ ਹਿਸਾਬ ਨਾਲ?
ਅਸੀਂ ਹਰ ਬਿਲਕੁਲ ਖਤਮ ਹੋ, ਉਹ ਬਿਲਕੁਲ ਤੁਸੀਂ ਹਕੀਕਤ ਰਾਏ ਦੇ ਨਾਲ ਮਿਲਾਉਣਾ ਚਾਹੁੰਦੇ ਹੋ ਨਾ।
ਉਹਨਾਂ ਦਾ ਸੈਕਰੀਫਾਈਸ, ਬਲੀਦਾਨ ਤਾਂ ਨਹੀਂ ਕੋਈ ਘਟ ਜਾਏਗਾ ਉਹਦੇ ਨਾਲ?
ਸਾਡਾ ਵੀਰ ਬਾਲਕ ਹਕੀਕਤ ਰਾਏ ਹੈ ਨਾ, ਜਾਂ ਵੀਰ ਸਾਵਰਕਰ ਹੈ ਉਹਨਾਂ ਦਾ। ਤੁਸੀਂ ਵੀਰ ਸਾਵਰਕਰ ਤੇ ਵੀਰ ਬਾਲਕ ਨਾਲ ਖੜਾ ਕਰਨਾ ਚਾਹੁੰਦੇ ਹੋ। ਕਿਸ ਤਰ੍ਹਾਂ ਕੋਈ ਸਿੱਖ ਸਹਿ ਜਾਏਗਾ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦੇ ਨੇ, ਕੋਈ ਸਿੱਖ ਇਸ ਗੱਲ ਨੂੰ ਐਕਸੈਪਟ ਨਹੀਂ ਕਰਦਾ।
ਉਹ ਮਾਈਂਡਸੈਟ ਹੈ ਇਹਨਾਂ ਦਾ ਮਤਲਬ।
ਹਾਂ, ਉਹ ਮਾਈਂਡਸੈਟ ਹੈ, ਇਸ ਕੋਈ ਦੋ ਰਾਏ ਨਹੀਂ। ਇਹ ਆਰਐਸਐਸ ਦਾ ਮਾਈਂਡਸੈਟ ਹੈ ਕਿ ਇਹਨਾਂ ਨੂੰ ਅੱਜ ਇਸ ਲੈਵਲ ਤੇ ਲੈ ਕੇ ਆਈਏ, ਕੱਲ੍ਹ ਨੂੰ ਉਸ ਲੈਵਲ ਤੇ ਲੈ ਕੇ ਜਾਵਾਂਗੇ।
2009 ਚ ਆਈ ਹੈ ਅਡਵਾਨੀ ਦੀ ਬੁੱਕ, ਜਿਹਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ।
ਹਾਂ, ਬਿਲਕੁਲ ਬਿਲਕੁਲ।
ਚਲੋ ਕਿਤਾਬ 'ਚ ਉਹਨਾਂ ਨੇ ਲਿਖਤੇ ਆ ਵੀ ਨਹੀਂ ਚਾਹੁੰਦੇ ਸੀ ਇੰਦਰਾ ਗਾਂਧੀ ਕਰਾਣਾ, ਇਹਨਾਂ ਨੂੰ ਭਾਰਤ ਰਤਨ ਤੇ ਤੁਹਾਨੂੰ ਇਤਰਾਜ਼ ਕਿਉਂ ਹੈ?
ਮੈਨੂੰ ਭਾਰਤ ਰਤਨ ਤੇ ਇਸ ਕਰਕੇ, ਜਦੋਂ ਇੱਕ ਬੰਦਾ ਕਨਫੈਸ ਕਰ ਰਿਹਾ ਕਿ ਬਲੂ ਸਟਾਰ ਆਪਰੇਸ਼ਨ ਸਾਡੇ ਪ੍ਰੈਸ਼ਰ ਨਾਲ ਹੋਇਆ, ਤੇ ਇਹਦਾ ਮਤਲਬ ਹੈ ਕਿ ਤੁਸੀਂ ਪੂਰੇ ਦੇ ਪੂਰੀ ਕੌਮ ਨੂੰ, ਜਿਸ ਕੌਮ ਨੇ ਆਜ਼ਾਦੀ ਦੀ ਲੜਾਈ ਅੱਗੇ ਹੋ ਕੇ ਲੜੀ, ਉਸ ਕੌਮ ਨੂੰ ਤੁਸੀਂ ਫਾਹੇ ਟੰਗ ਕੇ ਤੇ ਤੁਸੀਂ ਭਾਰਤ ਰਤਨ ਲੈ ਲਏ, ਤਾਂ ਮਤਲਬ ਸਾਡੇ ਜ਼ਖਮਾਂ ਨੂੰ ਇਕੱਲਾ ਏਸੀ ਨੂੰ ਭਾਰਤ ਰਤਨ ਦਿੱਤਾ ਗਿਆ।
ਦਬਾਅ ਪਾ ਕੇ।
ਨਾਨਾ ਜੀ ਦੇਸ਼ਮੁਖ ਨੇ ਜਿਸ ਨੇ 1984 ਦੇ ਦੰਗਿਆਂ ਨੂੰ ਵੀ ਠੀਕ ਸਮਝਿਆ ਤੇ ਬਲੂ ਸਟਾਰ ਆਪਰੇਸ਼ਨ ਨੂੰ ਵੀ ਠੀਕ ਸਮਝਿਆ, ਉਹਨਾਂ ਨੂੰ ਵੀ ਤੁਸੀਂ ਭਾਰਤ ਰਤਨ ਦਿੱਤਾ।
9 ਚ ਕਿਤਾਬ ਆ ਗਈ ਸੀ, ਉਦੋਂ ਮਨਮੋਹਨ ਸਰਕਾਰ ਸੀ, 14 ਤੱਕ ਮਨਮੋਹਨ ਸਰਕਾਰ ਰਹੀ। ਇਹਨਾਂ ਨੇ ਫਿਰ ਕਿਉਂ ਨਹੀਂ ਇਸ ਚੀਜ਼ ਨੂੰ ਪੁਆਇੰਟ ਆਊਟ ਕੀਤਾ ਤੇ ਆਪਣੇ ਆਪ ਨੂੰ ਕਿਉਂ ਨਹੀਂ ਇਹਨਾਂ ਨੇ ਬੇਦਾਗ ਕਹਿਣ ਦੀ ਕੋਸ਼ਿਸ਼ ਕੀਤੀ, ਕਲੀਨ ਚਿੱਟ ਦਿੱਤਾ? ਪਾਵਰ ਸੀ, ਤਾਕਤ ਸੀ ਇਹਨਾਂ ਕੋਲ।
ਪਰ ਤੁਹਾਡੀ ਗੱਲ ਨਾਲ 100% ਹੀ ਸਹਿਮਤ ਹਾਂ। ਕਾਂਗਰਸ ਦੇ ਜਦੋਂ 168 ਮੈਂਬਰ ਪਾਰਲੀਮੈਂਟ ਮੋਦੀ ਦੇ ਨਾਲ 2014 ਵਿੱਚ ਉਹਦੇ ਚਲੇ ਗਏ, ਤੁਸੀਂ ਕਾਂਗਰਸ ਵਿੱਚੋਂ ਆਰਐਸਐਸ ਨੂੰ ਕਿਵੇਂ ਅਲੱਗ ਕਰ ਸਕਦੇ ਹੋ? ਮੈਂ 1980 ਦੀ ਗੱਲ ਇਸੇ ਕਰਕੇ ਕੀਤੀ ਕਿ ਕਾਂਗਰਸ ਵਿੱਚ ਉਹ ਵੀ ਆਰਐਸਐਸ ਦਾ ਮਾਈਂਡਸੈਟ ਬੈਠਾ ਹੈ। ਉਹੀ ਅੱਜ ਰਾਹੁਲ ਨੂੰ ਕਿਉਂ ਸਾਹਮਣੇ ਨਜ਼ਰ ਆਇਆ? ਅੱਜ ਰਾਹੁਲ ਕਿਉਂ ਸਾਹਮਣੇ ਨਜ਼ਰ ਆ ਕੇ ਕਹਿੰਦਾ ਕਿ ਮੈਂ ਆਈਡੀਆ ਆਫ ਇੰਡੀਆ ਦੇ ਚੱਲਣਾ, ਮੈਂ ਇਸ ਦੇ ਖਿਲਾਫ ਨਹੀਂ? ਤਾਂ ਮਤਲਬ ਹੈ ਕਿ ਰਾਹੁਲ ਗਾਂਧੀ ਵੀ ਇਸ ਗੱਲ ਨੂੰ ਐਕਸੈਪਟ ਕਰ ਰਿਹਾ ਕਿ ਅੱਜ ਵੀ ਕਾਂਗਰਸ ਵਿੱਚ ਆਰਐਸਐਸ ਦੇ ਲੋਕ ਬੈਠੇ।
ਤੁਸੀਂ ਕਹਿ ਰਹੇ ਹੋ ਮੁਸਲਮਾਨਾਂ ਨਾਲ ਪ੍ਰਧਾਨ ਮੰਤਰੀ ਨਫ਼ਰਤ ਕਰਦੇ ਆ, ਜਿਹੜਾ ਤਿੰਨ ਤਲਾਕ ਦਾ ਉਹਨਾਂ ਦੇ ਮੁਸਲਮਾਨ ਔਰਤਾਂ ਦੇ ਹੱਕ 'ਚ ਫੈਸਲਾ ਕੀਤਾ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਫਿਰ? ਇਹ ਵੀ ਗਲਤ ਲੱਗਿਆ ਤੁਹਾਨੂੰ?
ਮੈਂ ਤਾਂ ਬੜਾ, ਤੁਸੀਂ ਬਹੁਤ ਚੰਗਾ ਸਵਾਲ ਕਰਤਾ ਹੈ।
ਹੂੰ
ਤਿੰਨ ਤਲਾਕ ਦੇ ਨਾਲ ਮੈਂ ਇਹਨਾਂ ਕੋਲ ਪੁੱਛਦਾ ਕਿ ਤਿੰਨ ਤਲਾਕ ਨਾਲ ਬੰਦੇ ਨੂੰ ਤੁਸੀਂ ਕ੍ਰਿਮੀਨਲ ਬਣਾਤਾ, ਇਹਦਾ ਮਤਲਬ ਤੁਸੀਂ ਪੱਕੇ ਤੌਰ ਦੇ ਉੱਤੇ ਹਰ ਮੁਸਲਮਾਨ ਨੂੰ ਕ੍ਰਿਮੀਨਲ ਕੇਸ ਉਹਦੇ ਉੱਤੇ ਲਗਾਉਣ ਚੱਲੇ।
ਹੂੰ ਹੂੰ ਜੀ, ਸਟੈਂਪ ਲਾਤੀ, ਠੱਪਾ ਲਾਤੇ ਪੂਰਾ।
ਹਾਂ, ਠੱਪਾ ਹੀ ਲਗਾਤਾ ਨਾ ਤੁਸੀਂ। ਕਿਤਨੇ ਘਰਾਂ 'ਚ ਤਿੰਨ ਤਲਾਕ ਹੋ ਰਹੇ ਨੇ ਤੇ ਕਿਤਨੇ ਵਿਆਹ ਹੋ ਰਹੇ ਨੇ, ਤੁਸੀਂ ਮੈਨੂੰ ਦੱਸੋ। ਇਹ ਉੱਧਰੋਂ ਮਾਨਨੀय ਪ੍ਰਧਾਨ ਮੰਤਰੀ, ਮੈਂ ਸਵਾਲ ਤਾਂ ਨਹੀਂ ਉਠਾਉਣਾ ਚਾਹੁੰਦਾ ਸੀ ਪਰ ਤੁਸੀਂ ਸਵਾਲ ਉਠਾਤਾ ਕਿ ਪਿਛਲੇ ਆਪਣੀ ਮਹਿਲਾ, ਪਹਿਲਾਂ ਤਾਂ ਤੁਸੀਂ ਇਲੈਕਸ਼ਨ ਆਪਣੇ ਫਾਰਮਾਂ 'ਚ ਕਦੇ ਲਿਖਿਆ ਨਹੀਂ ਕਿ ਉਹ ਮੈਂ ਵਿਵਾਹਿਤ ਹਾਂ ਕਿ ਨਹੀਂ ਹਾਂ।
ਹੂੰ
ਜਦੋਂ ਪ੍ਰੈਸ਼ਰ ਬਿਲਟ ਆਇਆ ਤੇ ਤੁਸੀਂ ਵਿਵਾਹਿਤ ਕਰਤਾ, ਤੇ ਫਿਰ ਤੁਸੀਂ ਉਹਦੇ ਨਾਲ ਕੀ ਰਚਨਾ ਕਰ ਰਹੇ ਹੋ? ਉਹ
ਉਹ ਨਿੱਜੀ ਜ਼ਿੰਦਗੀ ਹੈ, ਉਹਦੇ ਨਾਲ ਦੇਸ਼ ਦਾ ਤਾਂ ਕੋਈ ਤਾਲੁਕ ਨਹੀਂ, ਉਹ ਤਾਂ ਨਿੱਜੀ ਜ਼ਿੰਦਗੀ ਹੈ, ਕਿਸੇ ਵੀ ਪੋਲੀਟੀਸ਼ੀਅਨ ਦੀ ਹੋ ਸਕਦੀ ਹੈ।
ਤਾਂ ਫਿਰ ਤਿੰਨ ਤਲਾਕ ਜਦੋਂ ਤੁਸੀਂ ਉਹਨਾਂ ਦੀ ਵੀ ਨਿੱਜੀ ਜ਼ਿੰਦਗੀ ਹੈ, ਤੁਸੀਂ ਉੱਥੇ ਕਿਉਂ? ਇਹਦਾ ਮਤਲਬ ਤੁਸੀਂ ਮੁਸਲਮਾਨਾਂ ਨੂੰ ਆਇਡੈਂਟੀਫਾਈ ਕਰਕੇ, ਨਹੀਂ, ਤੁਸੀਂ ਮੁਸਲਮਾਨਾਂ ਨੂੰ ਆਇਡੈਂਟੀਫਾਈ,
ਉਹ ਤਾਂ ਕਿਸੇ ਔਰਤ ਦੀ ਜ਼ਿੰਦਗੀ ਹੋ ਗਈ ਨਾ, ਲੈ ਚਾਰ ਬੱਚੇ ਜੰਮੇ, ਆਦਮੀ ਨੇ ਗੁੱਸੇ 'ਚ ਤਿੰਨ ਵਾਰੀ ਤਲਾਕ ਕਿਹਾ ਤੇ ਅਗਲੀ ਨੂੰ ਛੱਡ ਤਿਆ। ਉਹ ਤਾਂ ਇੱਕ ਦੇਸ਼ ਦੀ ਨਾਗਰਿਕ ਹੈ, ਉਹ ਤਾਂ ਸਰਕਾਰ ਨਹੀਂ ਸੋਚਣਾ।
ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ, ਮੈਂ ਅੱਜ ਵੀ ਕਹਿੰਦਾ ਤੇ ਮੈਂ ਸਿੱਖਾਂ ਨੂੰ ਵੀ ਕਈ ਵਾਰੀ, ਅਸੀਂ ਚਾਰ ਲਾਵਾਂ ਪੜ੍ਹਦੇ ਹਾਂ, ਅਸੀਂ ਵਿਆਹ ਕਰਾਉਂਦੇ ਹਾਂ।
ਹੂੰ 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 ਹੂੰ
ਚਾਰ ਲਾਵਾਂ ਵਿੱਚ ਮੈਂ ਸਿੱਖਾਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਚਾਰ ਲਾਵਾਂ ਵਿੱਚ ਇਸਤਰੀ ਜਿਹੜੀ ਹੈ, ਲੇਡੀ ਜਿਹੜੀ ਹੈ, ਲੜਕੀ ਜਿਹੜੀ ਹੈ, ਉਹ ਉਸ ਨੂੰ ਤੁਸੀਂ ਸ਼ੋਸ਼ਣ ਕਰਦੇ ਹੋ, ਤੁਸੀਂ ਉਸ ਨੂੰ ਸਮਰਪਿਤ ਕਰਦੇ ਹੋ।
ਹੂੰ ਹੂੰ ਹੂੰ
ਚਾਰ ਲਾਵਾਂ ਦੇ ਅਰਥ ਇਹ ਨੇ। ਸਾਨੂੰ ਕੋਈ ਰਸਤਾ ਢੂੰਡਣਾ ਚਾਹੀਦਾ। ਅੱਜ
ਨਹੀਂ, ਪੱਲੇ ਤੈਂਡੇ ਲੱਗੀ। ਹੂੰ
ਮੈਂ ਸਿੱਖ ਹਾਂ, ਮੈਂ ਇਸ ਭਾਵਨਾ ਨੂੰ ਸਮਝਦਾ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਵੀ ਕਿਹਾ ਕਿ ਮੁਸਲਮਾਨਾਂ ਵਿੱਚ ਨਿਕਾਹ ਜਿਹੜਾ ਹੈ ਉਹ ਜ਼ਿਆਦਾ ਜਸਟੀਫਾਈਡ ਹੈ, ਉੱਥੇ ਮਿਹਰ ਦਾ ਪੈਸਾ ਦਿੱਤਾ ਜਾਂਦਾ।
ਹੂੰ
ਅੱਜ ਸਾਡੇ ਵਿੱਚ ਕੇਸ ਲੱਗੇ ਨੇ ਡਾਈਵੋਰਸ ਦੇ, ਇਤਨੇ ਲੰਬੇ ਲੰਬੇ ਕੇਸ ਲੱਗੇ ਨੇ।
ਹੂੰ ਹੂੰ
ਜਦੋਂ ਡਾਈਵੋਰਸ ਦਾ ਆਉਂਦਾ ਤਾਂ ਤੁਸੀਂ ਹਿੰਦੂ ਮੈਰਿਜ ਐਕਟ ਦਾ ਆਸਰਾ ਲੈ ਕੇ ਤੁਸੀਂ ਡਾਈਵੋਰਸ ਕਰਦੇ ਹੋ, ਕਿਉਂਕਿ ਆਨੰਦ ਮੈਰਿਜ ਐਕਟ ਵਿੱਚ ਡਾਈਵੋਰਸ ਦਾ ਕੋਈ ਕਨਸੈਪਟ ਨਹੀਂ। ਪੱਲੇ ਤੈਂਡੇ ਲੱਗ ਗਈ ਤਾਂ ਡਾਈਵੋਰਸ ਦਾ ਕਨਸੈਪਟ ਹੀ ਨਹੀਂ ਰਿਹਾ।
ਹੂੰ
ਇਸ ਹਾਲਾਤ ਵਿੱਚ ਸਾਨੂੰ ਸਿੱਖਾਂ ਨੂੰ ਅਗਰਿਮ ਹੋ ਕੇ ਸਾਨੂੰ ਕੋਈ ਅਮੈਂਡਮੈਂਟ ਕਰਕੇ ਸਿੱਖ ਰਹਿਤ ਮਰਿਆਦਾ ਨੂੰ ਦੁਬਾਰਾ ਤੋਂ ਪੁਨਰਚਾਣ ਕਰਨੀ ਚਾਹੀਦੀ ਹੈ। ਰਹਿ ਗਈ ਗੱਲ ਤਿੰਨ ਤਲਾਕ ਦੀ, ਜਿਹੜਾ ਤੁਸੀਂ ਬਾਰ-ਬਾਰ ਸਵਾਲ ਕਰ ਰਹੇ ਹੋ, ਮੁਸਲਮਾਨਾਂ ਨੂੰ ਆਇਡੈਂਟੀਫਾਈ ਕਰ ਰਹੇ ਹੋ। ਤਿੰਨ ਤਲਾਕ ਵਿੱਚ ਉਹਨਾਂ ਦਾ ਤਿੰਨ ਤਲਾਕ ਅੱਜ ਵੀ ਐਕਸੈਪਟੇਬਲ, ਉਹਨਾਂ ਦੀ ਸ਼ਰੀਅਤ ਵਿੱਚ ਐਕਸੈਪਟੇਬਲ ਨਹੀਂ ਹੈ। ਉਹ ਕਹਿੰਦੇ ਨੇ ਕਿ ਪਹਿਲਾ ਇੱਕ ਵਾਰੀ ਜਦੋਂ ਪਹਿਲੇ ਤਲਾਕ ਦਾ ਕੋਈ ਲੈਂਦਾ, ਉਸ ਵੇਲੇ ਸਮਾਂ ਦਿੱਤਾ ਜਾਂਦਾ ਕਿ ਇੱਕ ਮਹੀਨੇ ਵਾਸਤੇ ਅਗਰ ਉਹਨਾਂ ਦੀ ਸੈਟਲਮੈਂਟ ਹੋ ਸਕਦੀ ਤਾਂ ਸੈਟਲ ਹੋ ਜਾਏ।
ਹੂੰ
ਅਗਰ ਅਗਲੇ ਮਹੀਨੇ ਅਗਰ ਉਹ ਨਹੀਂ ਆਪਸ ਵਿੱਚ ਸੈਟਲ ਕਰ ਸਕੇ ਤਾਂ ਸਮਾਜ ਸੈਟਲ ਕਰ ਦੇਵੇ।
ਹੂੰ
ਤੀਸਰੇ ਮਹੀਨੇ ਅਗਰ ਸਮਾਜ ਵੀ ਸੈਟਲ ਨਹੀਂ ਕਰ ਸਕਦਾ, ਸਾਰਾ ਸਿਸਟਮ ਸੈਟਲ ਨਹੀਂ ਕਰ ਸਕਦਾ, ਤੇ ਤੀਜੇ ਦਿਨ ਕਦੋਂ ਤੱਕ ਤੁਸੀਂ ਲੜਾਈ ਲੜਦੇ ਰਹੋਗੇ? ਅੱਜ ਸਾਡੇ ਵਿੱਚ ਵੀ ਅਗਰ ਡਾਈਵੋਰਸ, ਹਿੰਦੂ ਡਾਈਵੋਰਸ ਹੁੰਦਾ, ਉਹਦੇ ਵਿੱਚ ਜਿਹੜੀ ਹੈ ਉਹਦੇ ਵਿੱਚ ਵੀ ਕੋਰਟ ਇਹ ਕਹਿੰਦੀ ਹੈ ਕਿ ਜਾਓ ਬਈ ਤੁਸੀਂ ਆਪਸ ਵਿੱਚ ਸੈਟਲ ਕਰ ਲਓ। ਮੈਂ ਕਹਿੰਦਾ ਕਿ ਕੋਰਟਾਂ ਵੀ ਸ਼ਰੀਅਤ ਦੇ ਉਸੇ ਮਾਮਲੇ ਨੂੰ ਐਕਸੈਪਟ ਕਰ ਰਹੀਆਂ ਨੇ, ਪਰ ਤੁਹਾਨੂੰ ਤਿੰਨ ਤਲਾਕ ਇਸ ਕਰਕੇ ਹੈ, ਤੁਸੀਂ ਮੁਸਲਮਾਨਾਂ ਦੀ ਚੂੜੀ ਟਾਈਟ ਕਰਨੀ ਹੈ ਉਹਦੇ।
ਇਹੋ ਜਿਹੇ ਫੈਸਲੇ ਹੁਣ ਆਪਾਂ ਕਹੀਏ ਪ੍ਰਧਾਨ ਮੰਤਰੀ ਦੀ ਹੈਟ੍ਰਿਕ ਹੋਏਗੀ, ਇਹੋ ਜਿਹੇ ਫੈਸਲੇ ਵੀ ਲੋਕ ਵਿਚਾਰਨਗੇ ਹੀ ਫਿਰ।
ਨਹੀਂ, ਮੈਂ ਇਹ ਸਮਝਦਾ ਕਿ ਮੋਦੀ ਜੀ ਦੇ ਜਿਹੜੇ ਫੈਸਲੇ ਨੇ, ਉਹ 22 ਜਨਵਰੀ 2024 ਨੂੰ ਰਾਮ ਮੰਦਿਰ, ਜਿਸ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ 1949 ਵਿੱਚ ਮੂਰਤੀਆਂ ਰੱਖੀਆਂ ਗੈਰ ਕਾਨੂੰਨੀ ਸਨ, ਉਸ ਤੋਂ ਬਾਅਦ 1986 'ਚ ਦਰਵਾਜ਼ਾ ਖੋਲ੍ਹਿਆ, ਉਹ ਵੀ ਗੈਰ ਕਾਨੂੰਨੀ ਸੀ। 1992 ਵਿੱਚ ਤੁਸੀਂ ਕਿਸੇ ਦੇ ਬਾਬਰੀ ਮਸਜਿਦ ਨੂੰ ਤੋੜ ਦਿਓ, ਉਹ ਵੀ ਗੈਰ ਕਾਨੂੰਨੀ ਆ, ਪਰ ਕਿਉਂਕਿ ਹੁਣ ਸਮਤਲ ਹੋ ਗਿਆ, ਇਸ ਕਰਕੇ ਤੁਸੀਂ ਸਮਝੌਤੇ ਨਾਂ ਤੇ ਇਹਨਾਂ ਨੂੰ ਦੇ ਦਿਓ। ਇਹ ਕਿਹੜਾ ਕਾਨੂੰਨ ਹੈ ਇਸ ਦੇਸ਼ ਦੇ ਵਿੱਚ? ਉਸ ਤੋਂ ਬਾਅਦ ਤੁਸੀਂ ਕੀ ਕਰੋ ਕਿ ਜਿਨ੍ਹਾਂ ਨੇ ਮਸਜਿਦ ਤੋੜੀ ਸੀ, ਉਹਨਾਂ ਦੇ ਜਿਹੜੇ ਕ੍ਰਿਮੀਨਲ ਕੇਸ ਫਾਈਲ ਹੋਏ ਸਨ, ਉਹ ਸਾਰੇ ਦੇ ਸਾਰੇ ਇਕੁਇਟਲ ਕਰ ਦਿਓ। ਇਹ ਜਿਹੜਾ ਰਸਤਾ ਤੁਸੀਂ ਅਡਾਪਟ ਕੀਤਾ ਹੈ, ਅੱਜ ਤੁਸੀਂ ਇਹ ਅਡਾਪਟ
ਕਿੰਨਾ ਕੁ ਵੱਡਾ ਵਿਸ਼ਾ ਹੈ ਅਯੋਧਿਆ ਮੰਦਿਰ? ਸਾਡੇ ਦੇਸ਼ ਲਈ ਬਹੁਤ ਕੁਝ ਹੈ ਜਾਂ ਸਭ ਕੁਝ ਹੈ?
ਮੈਂ ਇਹ ਸਮਝਦਾ ਇਹ ਇਸ਼ੂ ਹੀ ਨਹੀਂ ਸੀ। ਇਸੇ ਕਰਕੇ 22 ਜਨਵਰੀ ਨੂੰ ਜਦੋਂ ਉਹ ਆਪ ਹੀ ਯਜਮਾਨ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਆਪ ਹੀ ਯਜਮਾਨ ਬਣ ਕੇ ਤੇ ਉੱਥੇ ਹਵਨ ਕਰਵਾ ਰਿਹਾ ਹੋਵੇ, ਤੇ ਮੈਨੂੰ ਇਹ ਤੁਸੀਂ ਦੱਸੋ ਕਿ ਫਿਰ ਤੁਸੀਂ ਓਥ ਕਿਹੜੀ ਗੱਲ ਦੀ ਲਈ ਸੀ? ਕਿਹੜੇ ਕਨਸਟੀਟਿਊਸ਼ਨ ਦੀ ਓਥ ਲਈ? ਇਸ ਕਨਸਟੀਟਿਊਸ਼ਨ ਦੀ ਓਥ ਲਈ ਕਿ ਤੁਸੀਂ ਯਜਮਾਨ ਬਣੋਗੇ ਮੰਦਿਰ ਦਾ? ਇਹ ਸਵਾਲ ਕਿਉਂ ਨਹੀਂ ਪੁੱਛਿਆ ਜਾਣਾ ਚਾਹੀਦਾ?
ਬਿਲਕੁਲ ਠੀਕ। ਸੋ ਆਲ ਇੰਡੀਆ ਪੀਸ ਮਿਸ਼ਨ ਦੇ ਮੁਖੀ ਭਾਈ ਦਇਆ ਸਿੰਘ ਉਹਨਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ। ਤਿੰਨ ਜਿਹੜੀਆਂ ਗੱਲਾਂ ਉੱਭਰ ਕੇ ਇਹਦੇ ਚ ਆਈਆਂ, ਹੁਣ ਜਿਹੜਾ ਲੋਕਾਂ ਨੇ ਵੀ ਫੈਸਲਾ ਕਰਨਾ ਹੈ, ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਤੀਜੀ ਵਾਰ ਆਉਂਦੀ ਹੈ, ਹੈਟ੍ਰਿਕ ਕਰਦੀ ਹੈ ਕਿ ਨਹੀਂ। ਅਯੋਧਿਆ ਮੰਦਿਰ ਕਿੱਡਾ ਕੁ ਮਹੱਤਵਪੂਰਨ ਵਿਸ਼ਾ ਸੀ, ਇਹ ਲੋਕ ਤੈਅ ਕਰਨਗੇ। ਤਿੰਨ ਤਲਾਕ ਮੁਸਲਿਮ ਭਾਈਚਾਰੇ ਦੇ, ਖਾਸ ਕਰ ਔਰਤਾਂ ਦੇ ਹੱਕ ਵਿੱਚ ਕਿੱਡੀ ਵੱਡੀ ਗੱਲ ਹੋ ਕੇ ਨਿਬੜਿਆ ਤੇ ਅਡਵਾਨੀ ਨੂੰ ਇਹ ਕਨਫੈਸ ਕਰਨ ਤੋਂ ਬਾਅਦ ਰਿਟਨ ਦੇ ਵਿੱਚ ਕਿ ਹਾਂ, ਇੰਦਰਾ ਗਾਂਧੀ ਬਲੂ ਸਟਾਰ ਨਹੀਂ ਚਾਹੁੰਦੇ ਸੀ, ਅਸੀਂ ਦਬਾਅ ਪਾ ਕੇ ਕਰਵਾਇਆ, ਦੇ ਬਾਵਜੂਦ ਭਾਰਤ ਰਤਨ ਮਿਲਣਾ, ਕਿ ਵਾਕਈ ਦੇਸ਼ ਹਿੱਤ, ਲੋਕ ਹਿੱਤ 'ਚ ਕੰਮ ਹੋਏ ਨੇ, ਨਹੀਂ ਹੋਏ, ਤਾਂ ਜਵਾਬ ਮਿਲ ਜੇਗਾ 4 ਜੂਨ ਨੂੰ। ਹੋਰ ਨਵੇਂ ਤੇ ਤਾਜ਼ੀਆਂ ਅਪਡੇਟ ਦਾ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।